ਸਿੰਘੋ ਸਰਦਾਰੋ, ਪੰਥ ਦਰਦੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਰਾਜਸਥਾਨ ਦੀ ਸਿੱਖ ਸੰਗਤ, ਸਿੱਖ ਜਥੇਬੰਦੀਆਂ ਕੌਮੀ ਸਵੈਮਾਨ ਵਾਸਤੇ, ਗੁਰਦੁਆਰਿਆਂ ਨੂੰ ਸਰਕਾਰੀ ਕਬਜ਼ਿਆਂ ਤੋਂ ਮੁਕਤ ਕਰਾਉਣ ਵਾਸਤੇ ਸੰਘਰਸ਼ ਵਿੱਢ ਕੇ ਬੈਠੀਆਂ। ਤੁਹਾਡੇ ਧਿਆਨ ਗੋਚਰੇ ਹੈ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲ ਦੀ ਘਟਨਾ, ਕਿਸ ਤਰ੍ਹਾਂ ਸਰਕਾਰੀ ਨੁਮਾਇੰਦਿਆਂ ਵੱਲੋਂ, ਪੰਥ ਦੋਖੀਆਂ ਵੱਲੋਂ ਕਿਰਾਏ ਤੇ ਬੰਦੇ ਲਿਆ ਕੇ ਅੱਧੀ ਰਾਤ ਨੂੰ ਗੁਰਦੁਆਰੇ ਤੇ ਕਬਜ਼ਾ ਕੀਤਾ ਗਿਆ। ਨਿੱਕੇ ਨਿੱਕੇ ਮਾਸੂਮ ਬੱਚੇ ਤੱਕ ਕਿਰਪਾਨਾਂ ਨਾਲ ਵੱਢ ਦਿੱਤੇ, ਬਜ਼ੁਰਗ ਵੱਢ ਦਿੱਤੇ, ਉਹ ਤੁਹਾਡੇ ਸਾਹਮਣੇ ਹੈ। ਜਿਹਨੇ ਵੀ ਉਹ ਵੀਡੀਓ ਵੇਖੀ, ਉਹਦਾ ਅੰਦਰਲਾ ਕੰਬ ਗਿਆ ਕਿ ਕੋਈ ਇੰਨਾ ਜ਼ਾਲਮ ਵੀ ਹੋ ਸਕਦਾ ਹੈ ਕਿ ਮਾਸੂਮ ਬੱਚਿਆਂ ਨੂੰ ਵੀ ਤਲਵਾਰਾਂ ਨਾਲ ਵੱਢ ਦੇਵੇ। ਪਰ ਸਿੱਖ ਜਥੇਬੰਦੀਆਂ ਨੇ ਇਹ ਲੜਾਈ ਜਾਰੀ ਰੱਖੀ, ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਤੇ ਸਰਕਾਰ ਦੀ ਇੱਕੋ ਇੱਕ ਮਨਸ਼ਾ ਸੀਗੀ ਸਿੱਖ ਵਿਰੋਧੀ ਤਾਕਤਾਂ ਦੀ ਵੀ ਕਿਸੇ ਤਰੀਕੇ ਵੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਕੌਮੀ ਹਿੱਤਾਂ ਦੀ ਆਵਾਜ਼ ਬੁਲੰਦ ਨਾ ਹੋਵੇ। ਇਸੇ ਕਰਕੇ ਜਿੱਥੇ ਸਰਕਾਰ, ਸਰਕਾਰ ਦੇ ਨੁਮਾਇੰਦੇ, ਪੰਥ ਵਿਰੋਧੀ ਤਾਕਤਾਂ, ਕੁਛ ਭੁੱਲੜਵੀਰ ਪ੍ਰਯਾਸਰਤ ਸੀਗੇ ਕਿ ਇਸ ਸਥਾਨ ਤੇ ਕਬਜ਼ਾ ਕਰਕੇ ਉਹ ਸੋਚ ਨੂੰ ਖਤਮ ਕੀਤਾ ਜਾਵੇ ਜਿਹੜੀ ਸੋਚ ਗੁਰੂ ਕੀ ਗੱਲ ਕਰਦੀ ਹੈ, ਕੌਮੀ ਸਵੈਮਾਨ ਦੀ ਗੱਲ ਕਰਦੀ ਹੈ। ਬੀਬੀ ਹਰਮੀਤ ਕੌਰ ਜੀ, ਇੱਕ ਛੋਟੀ ਉਮਰ ਦੀ ਬੀਬੀ, ਪੰਥ ਦੀ ਧੀ, ਪੰਥ ਦੀ ਬੱਚੀ, ਜਿਹਨੇ ਆਪਣਾ ਸੰਪੂਰਨ ਜੀਵਨ ਹੀ ਗੁਰੂ ਨੂੰ ਸਮਰਪਿਤ ਕਰਤਾ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ, ਜਿਹਨੇ ਬੀਕਾਨੇਰ ਮਾਰੂਥਲ ਦੀ ਜੇਲ੍ਹਾਂ ਤੱਕ ਕੱਟੀਆਂ ਕਿ ਨਹੀਂ, ਇਹ ਹੁਕਮ ਅਕਾਲ ਤਖਤ ਸਾਹਿਬ ਦਾ ਹੈ। ਇੱਥੇ ਗੱਲ ਸਿੱਖਾਂ ਦੀ ਅਣਖ ਤੇ ਗੈਰਤ ਦੀ ਹੈ, ਗੱਲ ਗੁਰੂ ਸਾਹਿਬ ਦੇ ਸਤਿਕਾਰ ਦੀ ਹੈ। ਲੜਾਈ ਸ਼ੁਰੂ ਹੋਈ, ਇੱਕ ਬੰਨੇ ਸਰਕਾਰ, ਸਰਕਾਰ ਦੇ ਟੁੱਕੜ ਬੋਚ, ਸਰਕਾਰੀ ਨੁਮਾਇੰਦੇ, ਪੰਥ ਵਿਰੋਧੀ ਤਾਕਤਾਂ ਤੇ ਇੱਕ ਬੰਨੇ ਸਿੱਖ ਜਥੇਬੰਦੀਆਂ ਨਾਲ ਬੀਬੀ ਹਰਮੀਤ ਕੌਰ ਖਾਲਸਾ ਗੋਲੂਵਾਲਾ ਵਾਲੇ। ਸਰਕਾਰ ਦੀ ਜਦੋਂ ਕੋਈ ਵਾਹ ਨਾ ਪਈ ਤੇ ਸਰਕਾਰ ਨੇ ਰਿਸੀਵਰ ਲਾਤਾ ਗੁਰਦੁਆਰਾ ਗੋਲੂਵਾਲ ਤੇ ਵੀ ਹੁਣ ਕਬਜ਼ਾ ਸਰਕਾਰ ਦੇ ਪ੍ਰਬੰਧ ਹੇਠ ਰਹੂਗਾ। ਪਰ ਜਦੋਂ ਸਰਕਾਰਾਂ ਦੀ ਗੱਲ ਆਉਂਦੀ ਹੈ, ਫਿਰ ਸਭ ਕੁਝ ਉਹਨਾਂ ਮੁਤਾਬਕ ਚੱਲਦਾ ਹੈ। ਕਾਗਜ਼ੀ ਤੌਰ ਤੇ ਸਰਕਾਰ ਨੇ ਰਿਸੀਵਰ ਲਾਇਆ, ਪਰ ਦੂਜੇ ਬੰਨੇ ਜਿਹੜੇ ਉਸ ਕੇਸ ਵਿੱਚ ਨਾਮਜ਼ਦ ਮੁਲਜ਼ਮ ਸੀਗੇ, ਜਿਹੜੇ ਪੁਲਿਸ ਨੇ ਆਪਣੀ ਐਫ I R ਦਰਜ ਐਫ I R ਵਿੱਚ ਵੀ ਨਾਂ ਦਰਜ ਕੀਤੇ, ਜਿਹੜੇ ਬੰਦੇ ਜ਼ਖਮੀ ਹੋਏ ਸੀਗੇ ਬੁਰੀ ਤਰ੍ਹਾਂ, ਉਹਨਾਂ ਵੱਲੋਂ ਵੀ ਨਾਮਜ਼ਦ ਸੀਗੇ, ਉਹਨਾਂ ਲੋਕਾਂ ਨੂੰ ਪ੍ਰਬੰਧ ਦਿੱਤਾ ਗਿਆ, ਜਿਹਦੀ ਵੀਡੀਓ, ਜਿਹਦੀ ਫੋਟੋਆਂ, ਜਿਹਦੀ ਸਾਰੀਆਂ ਕੁਛ ਸਾਡੇ ਕੋਲ ਮੌਜੂਦ ਹੈ ਕਿ ਰਿਸੀਵਰ ਲੱਗੇ ਹੋਣ ਦੇ ਬਾਵਜੂਦ ਉਹ ਬੰਦੇ ਸਰਕਾਰ ਦੀ ਸ਼ਹਿ ਤੇ ਕਾਬਜ਼ ਸੀਗੇ। ਚਲੋ ਕੋਈ ਵੱਡੀ ਗੱਲ ਨਹੀਂ ਗੀ, ਜਦੋਂ ਅਣਖ ਤੇ ਗੈਰਤ ਦੀ ਲੜਾਈ ਹੁੰਦੀ ਹੈ ਨਾ, ਫਿਰ ਸਰਕਾਰਾਂ ਟੈਂਕ ਤੇ ਤੋਪਾਂ ਲੈ ਕੇ ਵੀ ਆਉਂਦੀਆਂ ਤੇ ਦਰਬਾਰ ਸਾਹਿਬ ਤੱਕ ਢਹਿ ਢੇਰੀ ਕਰਦੀਆਂ। ਪਰ ਸਿੱਖ ਇਸ ਗੱਲੋਂ ਭੈਭੀਤ ਨਹੀਂ ਹੁੰਦੇ, ਨਾ ਇਸ ਗੱਲ ਤੋਂ ਖੌਫਜ਼ਦਾ ਹੁੰਦੇ ਹੈ, ਕਿਉਂਕਿ ਗੱਲ ਕੌਮੀ ਸਵੈਮਾਨ ਦੀ ਸੀਗੀ। ਕੱਲ੍ਹ ਕੋਰਟ ਹੈ ਹਨੂੰਮਾਨਗੜ੍ਹ ਦੀ, ਉਸ ਕੋਰਟ ਵੱਲੋਂ ਫੈਸਲਾ ਆਇਆ ਕਿ ਰਿਸੀਵਰ ਰਹੂਗਾ, ਲਗਾਤਾਰ ਰਿਸੀਵਰ ਜਿਹੜਾ ਜਾਰੀ ਰਹੂਗਾ। ਪਰ ਦੂਜੇ ਬੰਨੇ ਉਸੇ ਰਿਸੀਵਰ ਦੀ ਆੜ ਹੇਠ ਜਿਸ ਤਰ੍ਹਾਂ ਸਿੱਖ ਵਿਰੋਧੀ ਲਾਣਾ ਉੱਥੇ ਕਾਬਜ ਹੈ, ਨਾਮਜ਼ਦ ਮੁਲਜ਼ਮ ਕਾਬਜ ਹੈ, ਉੱਥੋਂ ਸਿੱਖਾਂ ਨੂੰ ਸਰਕਾਰ ਦੀ ਮਨਸ਼ਾ ਤੇ ਨੀਤ ਦਾ ਸਪਸ਼ਟ ਪਤਾ ਲੱਗ ਰਿਹਾ ਵੀ ਸਰਕਾਰ ਕੀ ਕਰਨਾ ਚਾਹੁੰਦੀ ਹੈ। ਪਰ ਫਿਰ ਵੀ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ ਤੇ ਤੁਹਾਨੂੰ ਬੇਨਤੀ ਹੈ ਕਿ ਹੁਣ ਲੜਾਈ ਜਾਊਗੀ ਹਾਈ ਕੋਰਟ। ਬੀਬੀ ਹਰਮੀਤ ਕੌਰ ਤਕਰੀਬਨ ਡੇਢ ਮਹੀਨਿਆਂ ਤੋਂ ਆਪਣੇ ਘਰੋਂ ਬਾਹਰ ਹੈ, ਕਿਉਂਕਿ ਉਹਦੇ ਘਰ ਤੇ ਵੀ ਰਿਸੀਵਰ ਲਾਤਾ ਸਰਕਾਰ ਨੇ। ਇੱਕ ਵੀ ਕੱਪੜਾ ਤੱਕ ਉਹਨੂੰ ਘਰੋਂ ਚੱਕਣ ਨਹੀਂ ਦਿੱਤਾ ਗਿਆ, ਕਿਉਂਕਿ ਉਹਦਾ ਘਰ ਵੀ ਜਿਹੜਾ ਸੀਗਾ ਉਹ ਗੁਰਦੁਆਰੇ ਦੇ ਅੰਦਰ ਸੀਗਾ, ਉਹਨੂੰ ਘਰ ਨਹੀਂ ਵੜਨ ਦਿੱਤਾ ਗਿਆ ਅੱਜ ਤੱਕ। ਉਹ ਬਾਹਰ ਬਹਿ ਕੇ ਸੰਘਰਸ਼ ਕਰ ਰਹੀ ਹੈ, ਕਦੇ ਕਿਸ ਗੁਰਦੁਆਰੇ, ਕਦੇ ਕਿਤੇ ਘਰੇ, ਕਦੇ ਕਿਤੇ ਕਰਕੇ ਉਹ ਆਪਣੀ ਲੜਾਈ ਜਾਰੀ ਰੱਖ ਰਹੀ ਹੈ, ਪਰ ਹਿੰਮਤ ਨਹੀਂ ਹਾਰੀ। ਅੱਜ ਇਹ ਫੈਸਲੇ ਦੀ ਅਪੀਲ ਕਰਨੀ ਹਾਈ ਕੋਰਟ 'ਚ। ਸੋ ਸਿੰਘੋ ਸਰਦਾਰੋ, ਬੇਨਤੀ ਹੈ ਕਿ ਤੁਹਾਨੂੰ ਵੀ ਪਤਾ ਹਾਈ ਕੋਰਟ ਦਾ, ਹੁਣ ਸਾਡਾ ਸਭ ਦਾ ਫਰਜ਼ ਹੈ ਕਿ ਅਸੀਂ ਤਨ ਮਨ ਧਨ ਨਾਲੇ ਬੀਬੀ ਹਰਮੀਤ ਕੌਰ ਦਾ ਤੇ ਸਿੱਖ ਜਥੇਬੰਦੀਆਂ ਦਾ ਸਾਥ ਦਈਏ, ਜਿਹੜੀ ਜਥੇਬੰਦੀਆਂ ਇੱਕ ਰਾਜਸਥਾਨ 'ਚ ਅੱਜ ਤੱਕ ਦਾ ਰਿਕਾਰਡ ਹੈ, ਉਹਨਾਂ ਨੇ ਜਿਹੜਾ ਵੀ ਮੋਰਚਾ ਲਾਇਆ ਉਸ ਮੋਰਚੇ ਵਿੱਚ ਜਿੱਤ ਪ੍ਰਾਪਤ ਕੀਤੀ, ਭਾਵੇਂ ਸਰਕਾਰਾਂ ਹੋਣ, ਭਾਵੇਂ ਪੰਥ ਵਿਰੋਧੀ ਤਾਕਤਾਂ ਹੋਣ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਹੁਣ ਆਪਾਂ ਇਸ ਮੁੱਦੇ ਤੇ ਬੀਬੀ ਹਰਮੀਤ ਕੌਰ ਦਾ ਸਾਥ ਦਈਏ, ਕਿਉਂਕਿ ਫਾਈਨੈਂਸ਼ੀਅਲੀ ਉਹ ਲੋਕ ਬਹੁਤ ਮਜ਼ਬੂਤ ਹੈ। ਜਿਹੜੇ ਲੋਕ ਕਿਰਾਏ ਤੇ ਬੰਦੇ ਲਿਆ ਕੇ ਗੁਰਦੁਆਰੇ ਤੇ ਹਮਲਾ ਕਰਾ ਸਕਦੇ ਹੈ, ਤੇ ਕਿਉਂ ਨਹੀਂ ਅਸੀਂ ਵੀ ਤਨ ਮਨ ਧਨ ਨਾਲ ਸੇਵਾ ਕਰਕੇ ਬੀਬੀ ਹਰਮੀਤ ਕੌਰ ਤੇ ਜਥੇਬੰਦੀ ਸਾਥ ਦੇ ਕੇ ਇਹ ਲੜਾਈ ਜਿੱਤ ਸਕਦੇ। ਸੋ ਤੁਹਾਨੂੰ ਬੇਨਤੀ ਹੈ, ਇਸ ਵੀਡੀਓ ਦੇ ਨਾਲ ਇੱਕ ਕਿਊ ਆਰ ਕੋਡ ਦਿੱਤਾ ਜਾ ਰਿਹਾ ਬੀਬੀ ਹਰਮੀਤ ਕੌਰ ਦੇ ਅਕਾਊਂਟ ਦਾ। ਕੇਸ ਹਾਈ ਕੋਰਟ 'ਚ ਹੈ, ਵੱਡੇ ਵਕੀਲ ਕਰਨੇ ਪੈਣੇ ਹੈ, ਪਰ ਕਿਉਂਕਿ ਲੜਾਈ ਪੰਥ ਦੀ ਹੈ, ਲੜਾਈ ਸੱਚ ਦੀ ਹੈ, ਲੜਾਈ ਕੌਮੀ ਸਵੈਮਾਨ ਦੀ ਹੈ, ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜੋ ਵੀ ਤਿਲ ਫੁੱਲ ਹੋਵੇ ਆਪਣਾ ਸਹਿਯੋਗ ਕਰਿਓ, ਕਿਉਂਕਿ ਇਹ ਲੜਾਈ ਜਿੱਤਣੀ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ। ਗੱਲ ਸਹੀ ਦੀ ਨਹੀਂ, ਗੱਲ ਪਹੀ ਦੀ ਹੈ। ਅੱਜ ਗੁਰਦੁਆਰਾ ਮਹਿਤਾਬਗੜ੍ਹ ਦੀ ਗੱਲ ਨਹੀਂ ਹੈ, ਜੇ ਅੱਜ ਅਸੀਂ ਹਾਰੇ ਤੇ ਸਰਕਾਰ ਹਰ ਉਸ ਗੁਰਦੁਆਰੇ ਤੇ ਰਿਸੀਵਰ ਲਾਊਗੀ, ਉਸ ਗੁਰਦੁਆਰੇ ਤੇ ਕਬਜ਼ਾ ਕਰੂਗੀ ਜਿੱਥੋਂ ਸਿੱਖੀ ਵਿਚਾਰਧਾਰਾ ਦੀ ਗੱਲ ਹੁੰਦੀ ਹੈ, ਜਿੱਥੋਂ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ। ਸਰਕਾਰਾਂ ਨੂੰ ਤਾਂ ਮਨਜ਼ੂਰ ਹੀ ਨਹੀਂ ਹੈ ਕਿ ਕੋਈ ਕੌਮੀ ਹਿੱਤ ਦੀ ਗੱਲ ਕਰੇ। ਸੋ ਸਿੰਘੋ ਸਰਦਾਰੋ, ਫਿਰ ਬੇਨਤੀ ਹੱਥ ਜੋੜ ਕੇ ਤੁਹਾਨੂੰ ਕਿ ਵੱਧ ਚੜ੍ਹ ਕੇ ਸਹਿਯੋਗ ਕਰਿਓ। ਇਸ ਵੀਡੀਓ ਨਾਲ ਹੀ ਬੀਬੀ ਹਰਮੀਤ ਕੌਰ ਦਾ ਜਿਹੜਾ ਅਕਾਊਂਟ ਨੰਬਰ ਹੈ ਉਹ ਵੀ ਦਿੱਤਾ ਜਾ ਰਿਹਾ ਹੈ। ਦੁਸ਼ਮਣ ਬੜਾ ਮਜ਼ਬੂਤ ਹੈ, ਪਰ ਸਭ ਤੋਂ ਵੱਡਾ ਸਤਿਗੁਰ ਨਾਨਕ ਸਤਿਗੁਰੂ ਬੜੇ ਬੇਅੰਤ ਹੈ ਤੇ ਕੌਮ ਬੜੀ ਮਜ਼ਬੂਤ ਹੈ। ਸੋ ਅੱਜ ਅਸੀਂ ਆਪਣਾ ਕੌਮੀ ਫਰਜ਼ ਅਦਾ ਕਰੀਏ, ਰਲ ਮਿਲ ਕੇ ਸਹਿਯੋਗ ਕਰੀਏ ਜਿੰਨਾ ਹੋ ਸਕੇ। ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਸਾਥ ਦਈਏ ਤਾਂ ਕਿ ਇਹ ਲੜਾਈ ਹਾਈ ਕੋਰਟ ਜਾਵੇ, ਸੁਪਰੀਮ ਕੋਰਟ ਜਾਵੇ, ਜਿੱਥੇ ਮਰਜ਼ੀ ਜਾਵੇ, ਅਸੀਂ ਲੜਾਈ ਲੜਾਂਗੇ। ਇੱਕ ਵੀ ਗੁਰਦੁਆਰਾ ਅਸੀਂ ਸਰਕਾਰ ਦੇ ਕਬਜ਼ੇ ਵਿੱਚ ਨਹੀਂ ਰਹਿਣ ਦਾਂਗੇ। ਜੋ ਵੀ ਚਾਰਾਗੋਈ ਹੋਈ, ਜੋ ਲੀਗਲ ਲੜਾਈ, ਜੋ ਕਾਨੂੰਨੀ ਲੜਾਈ ਹੋਈ, ਅਸੀਂ ਲੜਾਂਗੇ, ਜਿੱਤਾਂਗੇ, ਗੁਰੂ ਭਲੀ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।